ਉਹ ਬੱਲਾ ਵੀਰੇ ਤੇਰੇ।
ਤਾਂ ਬੜੀ ਖੁਸ਼ੀ ਹੋਈ ਭਾਈ ਤੁਸੀਂ ਮਿਲ ਕੇ ਤੁਹਾਨੂੰ।
ਹੋਰ ਵੀਰਾ, ਪਰਿਵਾਰ ਠੀਕ ਠਾਕ ਹੈ?
ਹੋਰ ਠੀਕ ਠਾਕ ਆ ਜੀ, ਠੀਕ ਠਾਕ ਆ ਜੀ, ਤੁਸੀਂ ਸੁਣਾਓ?
ਬਸ ਵਧੀਆ।
ਹਾਂ ਹਾਂ, ਕਿੱਦਾਂ ਅਚਾਨਕ ਆਣੇ ਹੋ ਗਏ?
ਉਹ ਪਰਿਵਾਰ ਲਈ ਆਉਣਾ ਹੀ ਪੈਂਦਾ।
ਅੱਛਾ ਅੱਛਾ। ਹੋਰ
ਅਹ ਪਰਿਵਾਰਾਂ ਦੇ ਵਿੱਚ ਸੌ ਹੁੰਦੀਆਂ ਗੱਲਾਂ ਬਾਤਾਂ, ਆਉਣਾ ਪੈਂਦਾ।
ਗੱਲਾਂ ਬਾਤਾਂ ਦਾ ਮੈਨੂੰ ਪਤਾ ਆ ਕਿ ਵਾਲੀ ਗੱਲਬਾਤ ਆ, ਬਾਕੀ ਤੁਹਾਨੂੰ ਦੱਸਿਆ ਹੋਣਾ ਇਹਨਾਂ ਨੇ।
ਫਿਰ ਵੀ ਕੀ ਕਹਿੰਦਾ ਇਹ, ਮੈਂ ਸਮਝਿਆ ਨਹੀਂ ਗੱਲ ਨੂੰ।
ਉਹ ਇਹਨਾਂ ਨੇ ਕੀ ਦੱਸਣਾ ਤੁਹਾਨੂੰ, ਮੈਂ ਦੱਸਦਾ ਤੁਹਾਨੂੰ। ਮੈਂ ਤਾਂ ਅਚਾਨਕ ਗਿਆ ਸੀ ਖੇਤਾਂ ਵੱਲ ਚੱਕਰ ਮਾਰਨ, ਤਾਂ ਉੱਥੇ ਜਦੋਂ ਮੈਂ ਸਿਵਿਆਂ 'ਚ ਦੇਖਿਆ ਤੇ ਬੱਬੂ ਨਸ਼ੇੜੀਆਂ ਨਾਲ ਨਸ਼ਾ ਕਰਦਾ ਸੀ।
ਅੱਛਾ।
ਆਹ ਬਈ ਦੋ ਮੁੰਡੇ ਤਾਂ ਮੈਂ ਪਛਾਣ ਲਏ, ਤੇ ਆ ਤੀਆ ਕਿਹੜਾ ਲਾਲ ਕਮੀਜ਼ ਵਾਲਾ ਇਹ?
ਉਹ ਲਿਆ ਓਏ, ਫੜਾ।
ਓਹੋ, ਲੈ, ਇਹ ਤਾਂ ਬੱਬੂ ਆ। ਓਹੋ, ਰੇਸ਼ਮ ਸੋਹਣਾ ਮੁੰਡਾ। ਲੈ ਵੀ ਤਾਂ ਨਸ਼ੇ 'ਚ ਪੈ ਗਿਆ, ਬੜਾ ਕੰਮ ਖਰਾਬ ਹੋਇਆ। ਇਹ ਤਾਂ ਮੈਂ ਘਰ ਜਾ ਕੇ ਦੱਸਦਾ ਬਈ, ਆਪ ਤਾਂ ਬਾਹਰ ਬੈਠਾ ਹੋ ਤੇ ਉਹਨੂੰ ਕਹਿੰਦਾ ਮੈਂ ਘਰ ਆਈ ਨਹੀਂ, ਜਾ ਕੇ ਫੋਨ ਕਰ ਉਹਨੂੰ, ਤਾਂ ਮੈਂ ਸੱਦ ਕੇ ਬੁਲਾਵੇ ਉਹਨੂੰ, ਆਵੇ।
ਹਾਂਜੀ, ਲੰਘਿਓ ਭਾਈ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਆ ਜਾਓ।
ਗੱਲ ਤਾਂ ਉਹਦਾ ਕਹਿਣ ਨੂੰ ਹੌਸਲਾ ਵੀ ਨਹੀਂ ਪੈਂਦਾ, ਗੱਲ ਥੋੜੀ ਜਿਹੀ ਖਰਾਬ ਆ ਜੀ।
ਹਾਂਜੀ, ਕੀ ਗੱਲ ਹੋਈ?
ਮੈਂ ਗਿਆ ਸੀ ਖੇਤਾਂ ਵੱਲ, ਉੱਥੇ ਮੈਂ ਦੇਖਿਆ ਸਿਵਿਆਂ 'ਚ ਦੋ ਤਿੰਨ ਮੁੰਡੇ ਬੈਠੇ ਸੀ।
ਅੱਛਾ। ਹੂੰ।
ਮੈਂ ਦੇਖਿਆ ਵੀ ਇਹ ਕੀ ਕਰਦੇ ਆ।
ਅੱਛਾ।
ਉਹ ਅਚਾਨਕ ਫਿਰ ਮੈਂ ਦੇਖਿਆ ਤਾਂ ਤੁਹਾਡਾ ਮੁੰਡਾ ਬੱਬੂ ਉਹ ਤਾਂ ਗਲਤ ਕੰਮ 'ਚ ਪੈ ਗਿਆ ਜੀ, ਨਸ਼ੇ ਵਾਲੇ ਮੁੰਡੇ ਕੋਲ ਬੈਠਾ ਸੀ ਨਸ਼ੇ ਕਰਦਾ।
ਤੁਸੀਂ ਆਪਣਾ ਮੁੰਡਾ ਸਾਂਭੋ, ਸਾਡੇ ਮੁੰਡੇ ਤੇ ਟੈਨਸ਼ਨ ਲੈਣ ਦੀ ਲੋੜ ਨਹੀਂ, ਠੀਕ ਹੈ?
ਉਹ ਤਾਂ ਠੀਕ ਹੈ, ਨਹੀਂ ਗੁੱਸਾ ਨਾ ਕਰੋ, ਮੈਂ ਮਤਲਬ ਮੈਂ- ਦੇਖੋ ਰੇਸ਼ਮ ਸੋਹਣਾ ਮੇਰਾ ਹੈਗਾ ਪਿਆਰ, ਮੈਂ ਇਸ ਕਰਕੇ ਤੁਹਾਨੂੰ ਦੱਸਣ ਆਇਆ ਤੇ ਮੈਂ ਚਲੋ ਮੈਂ ਆਪਣਾ ਮਤਲਬ ਦੋਸਤ ਕਰਕੇ ਤੁਹਾਨੂੰ ਦੱਸਣ ਆਇਆ ਤੇ ਤੁਸੀਂ ਇਸ ਚੀਜ਼ ਨੂੰ ਉਹ ਕੋਈ ਗੱਲ ਨਹੀਂ, ਅਸੀਂ ਆਪਣਾ ਸਭ ਤੋਂ ਜਾਣੀ ਕਿ ਮੇਰਾ ਇਸ ਗੱਲ ਨੂੰ ਵਿਚਾਰਿਓ ਤੁਸੀਂ ਤੇ ਹਾਂ ਤੇ ਕੋਈ ਗੱਲ ਨਹੀਂ, ਤੁਸੀਂ ਮਤਲਬ ਦੇਖਿਓ ਵਿਚਾਰਿਓ ਇਸ ਗੱਲ ਨੂੰ ਤੇ ਤੁਸੀਂ ਭਾਈ ਸਾਹਿਬ ਨੂੰ ਫੋਨ ਕਰੋ ਤੇ ਨਹੀਂ ਚਲੋ ਠੀਕ ਆ, ਵਿਚਾਰ ਲਿਓ ਇਸ ਗੱਲ ਨੂੰ ਤੁਸੀਂ।
ਨਹੀਂ ਨਹੀਂ, ਤੁਸੀਂ ਸਾਡਾ ਮੁੰਡਾ ਸਹੀ ਆ, ਠੀਕ ਹੈ? ਨਹੀਂ ਨਹੀਂ, ਤੁਸੀਂ ਸਾਡੇ ਮੁੰਡੇ ਨੂੰ ਨਹੀਂ ਕਹਿਣਾ, ਸਾਡਾ ਬੱਬੂ ਸਹੀ ਆ, ਠੀਕ ਹੈ? ਤੁਸੀਂ ਆਪਣਾ ਮੁੰਡਾ ਸਾਂਭੋ, ਠੀਕ ਹੈ ਜੀ? ਹਾਂਜੀ। ਨਹੀਂ ਨਹੀਂ, ਤੁਸੀਂ ਆਪਣਾ ਦੇਖੋ, ਠੀਕ ਹੈ? ਸਾਡੀ ਟੈਨਸ਼ਨ ਲੈਣ ਦੀ ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਮੈਂ ਉਸੇ ਵੇਲੇ ਘਰ ਆਇਆ, ਇਹਨਾਂ ਨੂੰ ਦੱਸਿਆ ਆ ਕੇ, ਤੇ ਜਦੋਂ ਮੈਂ ਇਹਨਾਂ ਨਾਲ ਗੱਲ ਕੀਤੀ ਇਹ ਤਾਂ ਮੈਨੂੰ ਔਖੜੇ ਫਾਲੇ ਵਾਂਗੂ ਪੈ ਗਏ।
ਅੱਛਾ ਅੱਛਾ,
ਮੈਂ ਭਰਾਵਾ ਤੁਹਾਨੂੰ ਡਰਦੇ ਫੋਨ ਵੀ ਨਹੀਂ ਕਰ ਸਕਿਆ। ਮੈਂ ਕਿਹਾ ਵੀ ਫੋਨ ਕਰਕੇ ਦੱਸਾਂ ਉਹਨਾਂ ਨੂੰ, ਤਾਂ ਇਸ ਕਰਕੇ ਫਿਰ ਮੈਂ ਹੁਣ ਚੱਲ ਤੁਸੀਂ ਆ ਗਏ ਆ, ਤੁਹਾਨੂੰ ਮੈਂ ਦੱਸ ਦਿੱਤੀ ਹੈਗੀ ਗੱਲ। ਤੇ ਬੀਬੀਆਂ ਤੁਹਾਨੂੰ ਪਤਾ ਵੀ ਤਿੰਨ ਸੌ ਪੈਂਹਠ ਚੁਹੱਤਰ ਹੁੰਦੇ ਆ, ਮੈਂ ਕਿਹਾ ਕੋਈ ਏਦਾਂ ਦੋਸ਼ ਨਾ ਲਾ ਦੇ ਸਾਡੀ ਯਾਰੀ ਦੋਸਤੀ 'ਚ ਫਿੱਕ ਪੈ ਜਾਵੇ। ਇਸ ਕਰਕੇ ਮੈਂ ਹੁਣ ਚੱਲ ਤੁਸੀਂ ਆ ਗਏ, ਤੁਹਾਨੂੰ ਮੈਂ ਦੱਸ ਦਿੱਤਾ ਆ। ਬਾਕੀ ਭਾਈ ਤੁਸੀਂ ਹੁਣ ਆਪਣੇ ਘਰ ਦਾ ਮਸਲਾ ਤੇ ਦੇਖੋ, ਮੁੰਡੇ ਨੂੰ ਕਿਤੇ ਦਿਖਾ ਲਓ।
ਕਿਰਨ ਇਹ ਠੀਕ ਕਹਿ ਰਿਹਾ ਤੇ ਇਹਨੇ ਤੈਨੂੰ ਆ ਕੇ ਦੱਸਿਆ ਸੀ?
ਭਾਜੀ, ਮੇਰੇ ਤੋਂ ਗਲਤੀ ਹੋ ਗਈ। ਤੁਸੀਂ ਦੱਸਿਆ ਤਾਂ ਸੀ ਮੈਨੂੰ, ਮੈਂ ਦੁਨੀਆਦਾਰੀ ਤੋਂ ਡਰਦੀ ਨੇ ਤੁਹਾਨੂੰ ਤਾਂ ਬੋਲ ਦਿੱਤਾ। ਚਲੋ ਕੋਈ ਨਹੀਂ, ਗਲਤੀ ਹੋ ਗਈ, ਮੇਰੀ ਗਲਤੀ ਮਾਫ ਕਰੋ।
ਨਹੀਂ ਵੀ ਹੁਣ ਤਾਂ ਬਹੁਤ ਸਿਰ ਤੋਂ ਪਾਣੀ ਨਿਕਲ ਗਿਆ ਮੇਰਾ, ਦੇਖ ਲਓ ਬਈ।
ਨਹੀਂ, ਇਹਨੇ ਤਾਂ ਮੈਨੂੰ ਅਖੀਰ 'ਚ ਤਾਂ ਦੱਸਿਆ ਜਦ ਸਾਰਾ ਕੁਝ ਹੀ ਉੱਜੜ ਗਿਆ ਇੱਥੇ।
ਇਹ ਤਾਂ ਹੁਣ ਇਹਨਾਂ ਦੀ ਗਲਤੀ ਆ, ਹੁਣ ਮੈਂ ਤਾਂ ਫਰਜ਼ ਦੇਖ ਕੇ ਤੁਹਾਨੂੰ ਦੱਸ ਦਿੱਤਾ।
ਮੈਂ ਛੁੱਟੀ ਲੈ ਗਿਆ।
ਹੁਣ
ਅਸਲ ਦੇ ਵਿੱਚ ਜੇ ਦੇਖੀਏ ਤਾਂ ਮਾਵਾਂ ਨੂੰ ਬਿਮਾਰੀ ਇਹ ਆ, ਜਦ ਸਿਰ ਤੋਂ ਪਾਣੀ ਲੰਘਦਾ ਫੇਰ ਇਹ ਰੌਲਾ ਪਾਉਂਦੀ ਆ। ਉਦਾਂ ਇਹਨਾਂ ਨੂੰ ਕੋਈ ਫਰਕ ਨਹੀਂ, ਮੇਰਾ ਲਾਡਲਾ ਮੇਰਾ ਲਾਡਲਾ, ਉਹ ਤਾਂ ਖੇਡਣ ਗਿਆ, ਉਹ ਤਾਂ ਇਦਾਂ ਦਾ ਹੈ ਨਹੀਂ। ਇੱਕ ਵਾਰੀ ਫੋਨ ਕੀਤਾ ਤੈਨੂੰ ਮੈਂ, ਆਹੀ ਕੁਛ ਕਰਦੀਆਂ ਹੁੰਦੀਆਂ ਮਗਰੋਂ ਮਗਰੋਂ ਰੋ ਕੇ ਦੱਸ ਦੇਣਾ ਬਿਪਤਾ ਮੈਨੂੰ ਖੜੀ ਕੀਤੀ ਆ। ਪਤਾ ਹੀ ਨਹੀਂ ਕੁਛ ਵੀ ਕਿਸੇ ਗੱਲ ਦਾ। ਮੈਨੂੰ ਤਾਂ ਇਹਨੇ ਫੋਨ ਬਾਅਦ ਦੇ ਵਿੱਚ ਕੀਤਾ, ਅਖੇ ਜੀ ਆਪਣੇ ਹੱਥੋਂ ਬੱਬੂ ਨਿਕਲ ਗਿਆ, ਤੁਸੀਂ ਚਾਰਾ ਕਰੋ ਆਓ। ਮੈਂ ਭੱਜ ਆਇਆ ਉੱਥੋਂ, ਮੈਨੂੰ ਕੀ ਪਤਾ ਵੀ ਪਹਿਲਾਂ ਤੁਸੀਂ ਵੀ ਵਾਰਨਿੰਗ ਦੇ ਚੁੱਕੇ ਆ।
ਮੈਂ ਤਾਂ ਆਇਆ ਸੀ ਵੀਰਾ, ਤੇ ਬਾਕੀ ਦੇਖੋ ਚਲੋ ਹੁਣ ਜੋ ਹੋਣਾ ਤਾਂ ਉਹ ਤਾਂ ਹੋ ਗਿਆ। ਹੁਣ ਤੁਸੀਂ ਕੋਈ ਡਾਕਟਰ ਨੂੰ ਮਿਲੋ ਜਾ ਕੇ, ਡਾਕਟਰ ਕੋਲ ਦਿਖਾਓ ਉਹਨੂੰ।
ਮਗਰੋਂ ਰੋਣ ਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ, ਪਹਿਲਾਂ ਸੰਭਲਿਆ ਕਰੋ। ਜ਼ਿਆਦਾ ਲਾਡ ਦੇ ਵਿੱਚ ਵਿਗਾੜ ਲਿਆ। ਮੈਂ ਪੈਸੇ ਭੇਜਦਾ, ਪੈਸੇ ਮੈਨੂੰ ਕੀ ਪਤਾ ਕਿੱਧਰ ਲੱਗਦੇ ਆ ਇਹ।
ਚਲੋ ਛੱਡੋ, ਹੁਣ ਤੁਸੀਂ ਕੋਈ ਆਪਣਾ ਸਲਾਹ ਕਰੋ, ਡਾਕਟਰ ਨੂੰ ਦਿਖਾਓ ਕਿਸੇ ਪਾਸੇ।
ਏਦਾਂ ਕਰ ਵੀਰਾ, ਹੁਣ ਮੇਰੇ ਨਾਲ ਮਦਦ ਕਰ।
ਹਾਂ
ਇਹ
ਨਹੀਂ, ਮੈਂ ਤਾਂ ਮਤ ਲਈ ਹਮੇਸ਼ਾ ਹੀ ਖੜਾ ਤੁਹਾਡੇ ਨਾਲ।
ਕਿਰਨ, ਇਹ ਮਾਫੀ ਯੋਗ ਦਾ ਕੰਮ ਹੈ ਨਹੀਂ। ਜੇ ਕੋਈ ਤੁਹਾਡੀ ਹਮਦਰਦੀ ਨਹੀਂ ਆਉਂਦਾ ਤੇ ਤੁਸੀਂ ਉਹਨੂੰ ਮਾੜਾ ਚੰਗਾ ਬੋਲੋ। ਉਹਨੇ ਵਿਚਾਰੇ ਨੇ ਮੈਨੂੰ ਦੱਸਿਆ ਨਹੀਂ ਵੀ ਸਾਡਾ ਫਿੱਕ ਪੈ ਜਾਊਗਾ, ਕੋਈ ਮੇਰੇ ਸਿਰ ਦੋਸ਼ ਨਾ ਲਾ ਦੇਵੇ। ਕਿੰਨਾ ਡਰਿਆ ਮੇਰਾ ਹਿਤੈਸ਼ੀ ਬੰਦਾ ਉਹ ਘਰ ਬੈਠਾ।
ਵੀਰਾ ਏਦਾਂ ਕਰ, ਹੁਣ ਇਹਨਾਂ ਦੇ ਬਾਤ ਦੀਆਂ ਗੱਲਾਂ ਨਹੀਂ ਹੁੰਦੀਆਂ, ਮੇਰੇ ਨਾਲ ਤੁਰ।
ਠੀਕ ਹੈ ਜੀ।
ਮੁੰਡੇ ਨੇ ਤਾਂ ਕਾਬੂ ਨਹੀਂ ਆਉਣਾ ਹੈਗਾ।
ਚਲੋ।
ਉਹ ਹੁਣ ਵੀ ਬਾਹਰ ਆ, ਮੈਂ ਇਹਨੂੰ ਪੁੱਛਿਆ ਸੀ ਕਿੱਥੇ ਗਿਆ, ਜਦ ਮੈਂ ਪੁੱਛਦਾ ਬਾਹਰ ਖੇਲਣ ਗਿਆ, ਮੁੰਡਿਆਂ ਨਾਲ ਖੇਲਣ ਗਿਆ।
ਹਾਂ
ਤੁਸੀਂ ਮਾੜੀ ਮਾੜੀ ਗੱਲ ਤੇ ਸ਼ੱਕ ਕਰਦੇ ਆ, ਤੇ ਮਾੜਾ ਮੋਟਾ ਤਾਂ ਨਿਆਣੇ ਕਰਦੇ ਹੁੰਦੇ ਏਦਾਂ, ਫਲਾਨਾ ਢਿਮਕੜਾ ਕਰਦੀ ਆ।
ਠੀਕ। ਹਾਂਜੀ ਹਾਂਜੀ।
ਮੇਰੇ ਨਾਲ ਚੱਲ ਤੇ ਮੈਂ
ਚਲੋ, ਮੈਂ ਤਾਂ ਹਰ ਵੇਲੇ ਤਿਆਰ ਹਾਂ ਤੁਹਾਡੀ ਮਦਦ ਕਰਨ ਵਾਸਤੇ। ਅਸੀਂ ਤਾਂ ਕਦੇ ਫਰਕ ਹੀ ਨਹੀਂ ਸਮਝਿਆ, ਆਪਣਾ ਘਰ ਸਮਝਦਾ ਸਮਝੀਦਾ।
ਉਹ ਚੱਲ ਹੁਣ ਇਹਨੂੰ ਪਾਣੀ ਦਾ ਪਿਲਾ, ਜੇ ਕਿਸੇ ਨੇ ਸੱਚੀ ਗੱਲ ਕਰੇ ਦਿੱਤੀ ਹੈ।
ਚਲੋ। ਕਿਆ ਦੱਸੀਏ ਵੀਰਾ, ਇੱਥੇ ਤਾਂ ਸਾਡੇ ਤਾਂ ਸਮਾਜ ਦਾ ਬੇੜਾ ਬੈਠਿਆ ਪਿਆ, ਘਰੋਂ ਘਰ ਇਹੀ ਹਾਲ ਹੋਇਆ ਪਿਆ, ਕੀ ਦੱਸੀਏ।
ਉਹ ਉਹਨਾਂ ਨੂੰ ਤਾਂ ਪਤਾ ਨਹੀਂ ਲੱਗਦਾ ਵੀਰਾ ਜੀ, ਜਿਹਨੂੰ ਪਤਾ ਲੱਗ ਗਿਆ ਉਹ ਤਾਂ ਕਰੇ।
ਹਾਂ ਹਾਂਜੀ ਹਾਂਜੀ, ਅਸੀਂ ਤਾਂ ਅੱਖੀਂ ਦੇਖਿਆ। ਹਾਂਜੀ ਹਾਂਜੀ, ਅਸੀਂ ਤਾਂ ਅੱਖੀਂ ਦੇਖਿਆ।
ਉਹ ਕੀ ਕਹੀ ਜਾਵੇ ਵੀ ਉਹ ਤਾਂ ਜੀ ਰਾਜੀ ਬਾਜੀ ਆ, ਉਹ ਤਾਂ ਠੀਕ ਆ ਜੀ, ਉਹ ਤਾਂ ਖੇਲਦਾ ਮੁੰਡਾ, ਪੜ੍ਹਦਾ ਬਹੁਤ ਆ, ਪਾਸ ਹੋ ਗਿਆ।
ਕਿਆ ਬਾਤ ਹੈ, ਪਾਸ ਹੋ ਗਿਆ ਤੇ ਆ ਪਾਸ ਹੁੰਦਾ ਸਿਵਿਆਂ 'ਚ ਜਿਹੜੇ ਕੰਮ ਹੁੰਦੇ ਜਾ ਕੇ ਨਸ਼ੇ ਕਰਦੇ ਆ।
ਆ ਚੱਲ ਪੀ ਪਾਣੀ, ਮੇਰੇ ਨਾਲ ਗੱਲ ਮੈਂ ਤੇਰੇ ਨਾਲ ਕਰਦਾ ਫਿਰ ਆਪਾਂ। ਮੈਨੂੰ ਮੈਂ ਇੱਕ ਵਾਰੀ ਸੁਣਿਆ ਵੀ ਸੀ ਵੀ ਡਾਕਟਰ ਚਰਨਜੀਤ ਜਿਹੜਾ ਹੈਗਾ ਜਾਲਡੇ ਵਾਲਾ, ਉਹ ਦੇਸੀ ਦਵਾਈਆਂ ਨਾਲ ਇਲਾਜ ਕਰ ਦਿੰਦਾ, ਬਹੁਤ ਹੀ ਖਤਰਨਾਕ ਦਵਾਈਆਂ ਦੀ ਲੋੜ ਵੀ ਨਹੀਂ ਪੈਂਦੀ ਹੈਗੀ ਤੇ ਰੱਖਣ ਦੀ ਵੀ ਥੋੜੀ ਦੇਰ ਲਈ।
ਹਾਂਜੀ ਹਾਂਜੀ ਹਾਂਜੀ, ਵਧੀਆ ਵਧੀਆ ਡਾਕਟਰ ਹੈ।
ਤੁਹਾਡਾ ਵਾਕਫ ਵੀ ਆ ਮੇਰਾ ਖਿਆਲ ਹੈ ਨਾ,
ਹਾਂਜੀ ਹਾਂਜੀ, ਆਪਣੇ ਖਾਸ ਬੰਦੇ ਉਹ।
ਤੇ ਤੁਸੀਂ ਮੇਰੀ ਗੱਲ ਕਰਾ ਦਿਓ ਅੱਜ।
ਚਲੋ ਚਲੋ, ਆਪਾਂ ਤਿਆਰ।
ਮੈਂ ਤਾਂ ਯਾਰ ਹੁਣੇ ਚੱਲਣਾ ਆ, ਚੱਲਿਆ ਮੈਂ ਲੇਖਾ ਦੇਣ ਤੇਰਾ ਹੁਣ।
ਚਲੋ। ਆਹ।
ਗਲਤੀਆਂ ਤੁਹਾਡੀਆਂ ਤੇ ਭਰਦਾ ਮੈਂ ਆ, ਕਿਆ ਗੰਦ ਪਾਇਆ।